ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮੌੜ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋਸਤੋ ਕੁੱਲ ਤੁਹਾਨੂੰ 6 ਨਗ ਵਿਖਾਉਣੇ ਆ। ਇੱਕ ਤਾਂ ਤੋਕੜ ਝੋਟੀ ਆ ਬੱਚੇ ਵਾਲੀ ਤੇ ਇੱਕ ਆ ਦੋਸਤੋ ਗੱਭਣ ਝੋਟੀ ਆ। ਸਾਰੀ ਡਿਟੇਲ ਬਾਈ ਤੋਂ ਲਵਾਂਗੇ। ਤੇ ਤਿੰਨ ਨਗ ਉਧਰ ਆ ਦੋਸਤੋ, ਇੱਕ ਤੋਕੜ ਵਹਿੜ ਆ, ਦੋ ਵੱਛੀਆਂ ਬਾਈ ਕੋਲੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਸ਼ੁਰੂ ਆਪਾਂ ਦੋਸਤੋ ਆ ਝੋਟੀ ਤੋਂ ਹੀ ਕਰ ਦਿੰਨੇ ਆ। ਜੇ ਵੀਡੀਓ ਬਣਾਉਣੀ ਹੋਵੇ ਮੇਰੇ ਨੰਬਰ ਤੇ ਕਨੈਕਟ ਕਰ ਸਕਦੇ, 9592626951, ਇਹ ਤੇ ਕਨੈਕਟ ਕਰ ਲਿਓ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਘਰੇਲੂ ਵੀਡੀਓ ਤੁਹਾਨੂੰ ਵੱਧ ਤੋਂ ਵੱਧ ਜਾਣੀ ਕਿ ਹੁਣ ਆਪਾਂ ਵਿਖਾਈ ਦੇ ਆ ਘਰੇਲੂ ਪਸ਼ੂ। ਤੇ ਕਰ ਲੈਂਦੇ ਬਾਈ ਨਾਲ ਗੱਲ, ਇਹ ਵੀ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਂ ਜਗਸੀਰ ਜੀ।
ਠੀਕ ਆ।
ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ।
ਆਪਾਂ ਜੋ ਥਾੜਿਆਂ ਤੋਂ ਆਉਣੇ ਆ ਤੇ ਆਪਣਾ ਘਰ ਖੇਤਾਂ 'ਚ ਹੀ ਰਹਿ ਜਾਂਦਾ ਨਾ?
ਖੇਤਾਂ 'ਚ ਹਾਂ, ਪੱਕੇ ਖਾਲ ਦਾ ਪਈ ਮੁੜਦੀ ਆ।
ਠੀਕ ਆ। ਜਿਹੜੀ ਆਪਣੀ ਆ ਝੋਟੀ ਆ, ਇਹ ਕਿੰਨਵਾਂ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਆ, ਮਹੀਨੇ ਸਵਾ ਮਹੀਨੇ ਦੀ ਬਣੀ ਆ।
ਸਵਾ ਮਹੀਨੇ ਦੀ ਬਣੀ ਵੀ ਆ।
ਹਾਂ, ਤੇ 6 ਕਿਲੋ ਦੁੱਧ ਆ, ਮਗਰ ਕੱਟਾ।
ਹੁਣ ਮਗਰ ਕੱਟਾ, 6 ਕਿਲੋ ਦੁੱਧ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਅਗਲਾ?
ਹਾਂ, ਦੋ ਟਾਈਮ ਕਰੋ, ਤਿੰਨ ਕਰੋ, ਪਹਾੜੇ ਤੇ ਆ, ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਥਣ ਚੱਡੇ ਦੀ ਸਾਫ ਸੁਥਰੀ। ਸੂਆ ਕਿੰਨਵਾਂ ਸੂਈ ਵੀ ਆ ਇਹ?
ਦੂਜਾ।
ਦੂਜਾ ਸੂਆ। ਦੇਖ ਸਕਦੇ ਦੂਜਾ ਸੂਆ ਦੋਸਤੋ ਸੂਈ ਵੀ ਆ। ਸਿੰਗ ਥੋੜਾ ਜਿਹਾ ਖੁੱਲਾ, ਊਂ ਝੋਟੀ ਚੰਗੀ ਆ ਦੋਸਤੋ। ਥਣ ਚੱਡੇ ਦੀ ਸਾਫ ਸੁਥਰੀ ਆ।
ਸੁਬਾਹ ਦਾ ਟਾਈਮ ਹੈ।
ਸੁਬਾਹ ਦਾ ਟਾਈਮ ਆ, ਵੀਡੀਓ ਬਣਾਉਣ ਦਾ 8 ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਤੇ ਜੱਜਮੈਂਟ ਕਰ ਸਕਦੇ ਆ। ਨਾਲ ਇਹਦੇ ਦੋਸਤੋ ਆ ਕੱਟਾ। ਤੋਰ ਕੇ ਨਹੀਂ ਦਿਖਾਉਂਦੇ, ਥੋੜਾ ਜਿਹਾ ਵੀਡੀਓ ਲੰਮੀ ਬਣ ਜੂਗੀ। ਉਹ ਤੁਸੀਂ ਬਾਈ ਤੋਂ WhatsApp ਤੇ ਵੀ ਵੀਡੀਓ ਮੰਗਾ ਸਕਦੇ ਆ। ਇਹਦਾ ਮੁੱਲ ਬਈ
ਇਹਦਾ ਮੁੱਲ 75,000।
ਦੇਣ ਲੈਣ ਵਾਲਾ ਜਮਾਂ ਜਾਇਜ਼?
70 ਦੀ ਦੇ ਦਿਆਂਗੇ।
70 ਦੀ। ਜਿਹੜੀ ਆਪਣੀ ਆਹ ਝੋਟੀ ਆ, ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ 7 ਮਹੀਨੇ ਦੀ।
7 ਮਹੀਨਿਆਂ ਦੀ। ਤੇ ਦੁੱਧੋਂ ਹੁਣ ਡਰਾਈ ਆ?
ਦੁੱਧੋਂ ਡਰਾਈ ਆ, ਚੈੱਕ ਹੋਈ ਵੀ।
ਚੈੱਕ ਪਾਸ ਆ। ਸੂਆ ਇਹ ਕਿੰਨਵਾਂ ਸੂਗੀ?
ਸੂਆ ਦੂਜਾ ਦੱਸਿਆ।
ਠੀਕ ਆ। ਦੇਖ ਸਕਦੇ ਝੋਲੀ ਝਾਲੀ ਚੰਗੀ ਆ। ਗਾਂ ਹੁਣ ਦੁੱਧੋਂ ਡਰਾਈ ਆ ਜਮਾਂ ਦੋਸਤੋ, ਦੇਖ ਸਕਦੇ ਆ। ਇਹਦਾ ਮੁੱਲ ਜਮਾਂ ਜਾਇਜ਼ ਦੇਣ ਲੈਣ ਵਾਲਾ?
ਇਹਦਾ 80 ਆ।
80 ਆ, ਵਿੱਚੋਂ ਮਾਣ ਤਾਣ ਹੋ ਜੂ?
ਹੋ ਜੂ।
ਠੀਕ ਆ।
75 ਦੀ ਇਹ ਛੱਡ ਦਿਆਂਗੇ।
ਜੇ ਕੋਈ ਜੋੜਾ ਇਕੱਠਾ ਲੈ ਲੂਗਾ, ਉਹ ਚੋਂ ਖੁੱਲਾ ਮਾਣ ਤਾਣ ਹੋ ਜੂਗਾ?
ਹੋ ਜੂਗਾ।
ਜੇ ਦੋਸਤੋ ਤੁਸੀਂ ਜੋੜਾ ਖਰੀਦ ਲਓਗੇ, ਖੁੱਲਾ ਮਾਣ ਤਾਣ ਹੋ ਜੂਗਾ।
ਤਿੰਨ ਨਗ ਦੋਸਤੋ ਆਹਾ, ਦੋ ਵੱਛੀਆਂ ਤੇ ਇੱਕ ਆਹ ਦੋਸਤੋ ਗਾਂ। ਜਿਹੜੀ ਆਪਣੀ ਆਹ ਗਾਂ ਹੁਣ ਤਾਂ ਚੋਈ ਵੀ ਆ ਨਾ, ਕਿੰਨਾ ਦੁੱਧ ਆ ਦੋਵਾਂ ਟਾਈਮਾਂ ਦਾ?
ਹਾਂ, ਹੁਣ ਕੋਈ 6 ਕਿਲੋ।
ਸੂਆ ਕਿੰਨਵਾਂ ਸੂਈ ਵੀ ਆ ਇਹ?
ਸੂਆ ਦੂਜਾ।
ਦੂਜਾ। ਤੇ ਗਾਂ ਟੀਕਾ ਟੂਕਾ ਰੱਖਿਆ ਕਿ ਨਹੀਂ ਰੱਖਿਆ?
ਟੀਕੇ ਨੂੰ ਹੋ ਗਿਆ ਮਹੀਨਾ, ਹਾਂ ਮਹੀਨਾ।
ਹੋ ਗਿਆ ਟੀਕਾ ਭਰਾ ਇਹਨੂੰ?
ਹਾਂ, ਪਾ ਭਰਾ।
ਕਿੰਨੇ ਦੀ ਦੇ ਦਾਂਗੇ ਇਹ ਜਮਾਂ ਜਾਇਜ਼?
ਇਹ 25 ਦੀ ਦੇ ਦਿਆਂਗੇ। ਮੁੱਲ 30 ਕਰਦੇ ਆ।
25 ਦੀ? ਠੀਕ ਆ, ਵਿੱਚੋਂ ਮਾਣ ਤਾਣ ਹੋ ਜਾਊਗਾ।
ਹੂੰ।
ਤੇ ਆਹ ਦੋ ਵੱਛੀਆਂ ਇਹ ਕਿੰਨੇ ਕਿੰਨੇ ਟਾਈਮ ਦੀਆਂ? ਜਿਹੜੀ ਆਹ ਵਿਚਾਲੜੀ ਵੱਛੀ ਆ?
ਪਰ ਇਹਦਾ ਸਾਲ ਕੁ ਦੀ ਆ।
ਸਾਲ ਦੀ। ਇਹ ਤਾਂ ਖੀਰੀ ਆ।
ਉਹ ਪਹਿਲੀ ਹੋਊਗੀ 1.75 ਸਾਲ ਦੀ।
ਠੀਕ ਆ। ਇਹ ਖੀਰੀ ਆ ਕਿ ਦੋਂਦੀ ਆ?
ਇਹ ਦੋਂਦੀ ਆ।
ਠੀਕ ਆ।
ਆਹ ਖੀਰੀ ਆ ਔਰ ਕਾਲੀ।
ਇਹ ਇਹਨਾਂ ਦਾ ਜੋੜੇ ਦਾ ਮੁੱਲ ਕੀ ਆ?
ਜੋੜੇ ਦਾ 35 ਮੰਗਦੇ ਆ।
ਜੋੜੇ ਦਾ 35। ਜੇ ਤਿੰਨੇ ਨਗ ਹੀ ਕੋਈ ਲੈ ਲੂਗਾ ਤੇ ਮਾਣ ਤਾਣ ਹੋ ਜੂ ਖੁੱਲਾ?
ਕੋਈ ਕਰ ਦਿਆਂਗੇ ਮਾਨ, ਹੋ ਜੂਗਾ।
ਜੇ ਤਿੰਨੇ ਕੋਈ ਖਰੀਦ ਲਵੇ ਹਨਾ?
ਕੋਈ ਨੀ, ਕਰ ਦਿਆਂਗੇ।
ਠੀਕ ਆ। ਦੇਖ ਸਕਦੇ ਆ ਦੋਸਤੋ, ਆਹ ਵਹਿੜ ਤੋਰ ਦੇ,
ਇੱਧਰ।
ਆਹ ਤੋਰ ਦੇ। ਆਹ ਥਣ ਹਵਾਨੇ ਦੀ ਦੇਖ ਸਕਦੇ ਆ ਦੋਸਤੋ। ਇੱਕ ਆਹ ਥਣ ਛੋਟਾ ਵਿਖਾਉਂਦੀ ਊਂ ਓਕੇ ਆ ਜਮਾਂ।
ਓਕੇ ਆ।
ਠੀਕ ਆ। ਬਾਕੀ ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ ਆ। ਕਿੰਨਾ 7 ਕਿਲੋ ਦੁੱਧ ਆ ਇਹ ਦੇਖ?
ਹਾਂ।
7 ਕਿਲੋ ਦੁੱਧ ਆ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਆ, ਦੇਖ ਸਕਦੇ ਆ। ਮੋੜ ਲਿਆ ਬਈ। ਤੇ ਫੋਨ ਨੰਬਰ ਬਈ ਆਪਣਾ?
ਫੋਨ ਨੰਬਰ 9915938023।
9915938023। ਇਹ ਦੋਸਤੋ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਮਿਲਦੇ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।